S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ P S D number one news T V.
P S D number one news channel ਤੇ ਆਪ ਜੀ ਦਾ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਅੱਜ ਭਾਈ ਲక్ష్ਮਣ ਸਿੰਘ ਸ਼ਹੀਦ ਦਾ ਸੌ ਸੌ ਸਾਲਾ ਜਿਹੜਾ ਵਾ ਉਹ ਪੁਰਬ ਮਨਾਇਆ ਜਾ ਰਿਹਾ ਵਾ। ਇਸੇ ਤਹਿਤ ਅਸੀਂ ਪਿੰਡ ਗੋਦਰਪੁਰੇ ਇੱਥੇ ਖਲੋਤੇ ਆ, ਜਿੱਥੇ ਕਿ ਇਸ ਇੱਕ ਪਾਸੇ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਇਸ ਭਾਈ ਲక్ష్ਮਣ ਸਿੰਘ ਸ਼ਹੀਦ ਦੇ ਪਰਿਵਾਰ ਦੇ ਨਾਲ ਹੋ ਕੇ ਇਹ ਸ਼ਤਾਬਦੀ ਮਨਾਈ ਜਾ ਰਹੀ ਆ, ਉੱਥੇ ਹੀ ਭਾਈ ਬਲਦੇਵ ਸਿੰਘ ਵਡਾਲਾ ਸਿੱਖ ਸਦਭਾਵਨਾ ਉਹਨਾਂ ਨੇ ਇੱਕ ਬੜੀ ਹੀ ਮਹੱਤਵਪੂਰਨ ਗੱਲ ਦੱਸੀ ਵੀ ਇੱਥੇ ਉਹ ਆ ਕੇ ਕੁਝ ਦਿਨ ਪਹਿਲਾਂ ਜਾਂ ਕੁਝ ਮਹੀਨੇ ਪਹਿਲਾਂ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਨਾਲ ਆ ਕੇ ਇੱਥੇ ਜੰਡ ਲਾ ਕੇ ਗਏ ਸੀਗੇ, ਪਰ ਕਿੰਨੀ ਬਦਕਿਸਮਤੀ ਆ ਕਿ ਉਹ ਜੰਡ ਇਸ ਵੇਲੇ ਇੱਥੇ ਨਹੀਂ ਲੱਭ ਰਿਹਾ।
ਕਹਿਣ ਲੱਗਾ, ਮੈਂ ਨਨਕਾਣਾ ਸਾਹਿਬ ਸ਼ਹੀਦ ਹੋਣ ਚੱਲਿਆ, ਮੈਂ ਵੀ ਜਾਣਾ ਹੈ। ਕਹਿੰਦਾ, ਤੂੰ ਕੀ ਕਰੇਗਾ? ਕਹਿੰਦਾ, ਮੈਂ ਵੀ ਸ਼ਹੀਦ ਹੋਣਾ। ਦਾਦੀ ਕਹਿੰਦੀ, ਨਹੀਂ ਜਾਣਾ। ਕਹਿੰਦਾ, ਦਾਦੀ ਮਾਂ, ਤੂੰ ਹੀ ਤੇ ਮੈਨੂੰ ਸਿਖਾਇਆ ਕਿ ਛੋਟੇ ਸਾਹਿਬਜ਼ਾਦੇ ਸੱਤ ਸਾਲ ਦੇ, ਨੌਂ ਸਾਲ ਦੇ ਸਨ, ਨੀਹਾਂ 'ਚ ਚਿਣੇ ਗਏ, ਤੇ ਆਪੇ ਤੂੰ ਕਹਿੰਦੀ ਸੀ ਕਿ ਛੋਟੇ ਛੋਟੇ ਵੀ ਸ਼ਹੀਦ ਹੋ ਗਏ, ਫਿਰ ਮੈਂ ਵੀ ਸ਼ਹੀਦ ਹੋਣ ਜਾਵਾਂਗਾ। ਇਹ ਜਜ਼ਬਾ ਇੱਕ ਦਾਦੀ ਮਾਂ ਨੇ ਕਹਾਣੀਆਂ ਸੁਣਾ ਸੁਣਾ ਕੇ ਇਹ ਦਰਬਾਰਾ ਸਾਹਿਬ ਦੇ ਹਿਰਦੇ।
ਉਹਨਾਂ ਦੇ ਪਰਿਵਾਰ ਵੱਲੋਂ ਇਹ ਬੂਟਾ ਪੁੱਟ ਦਿੱਤਾ ਗਿਆ। ਉਹਦੀ ਵਜ੍ਹਾ ਅੱਜ ਕੱਲ੍ਹ ਦੇ ਕਲਾਕਾਰ ਜਿਹੜੇ ਨੇ, ਉਹਨਾਂ ਨੇ ਮਿਰਜੇ ਦੀ ਜੰਡ ਨੂੰ ਤੇ ਪਹਿਲ ਦੇ ਦਿੱਤੀ, ਲੇਕਿਨ ਭਾਈ ਜੰਡ ਦੇ ਬੂਟੇ ਨੂੰ ਉਹਨਾਂ ਨੇ ਪਹਿਲ ਨਹੀਂ ਦਿੱਤੀ। ਇਹ ਮੈਂ ਸਮਝਦਾ ਇਹ ਜਿਹੜੀ ਰੈਲੀ ਸਮਝਦੀ ਹੋ ਰਹੀ ਹੈ, ਸ਼ਤਾਬਦੀ ਨਹੀਂ ਹੋ ਰਹੀ। ਸ਼੍ਰੋਮਣੀ ਕਮੇਟੀ ਵੱਲੋਂ ਭਾਵੇਂ ਧਾਰੋਵਾਲੀ ਵਿਖੇ ਉੱਥੇ ਵੀ ਅ, ਰੈਲੀ ਹੋ ਰਹੀ ਹੈ, ਲੇਕਿਨ ਇਸ ਜਗ੍ਹਾ ਵੀ ਇੱਕ ਰੈਲੀ ਹੋ ਰਹੀ ਹੈ। ਬਹੁਤ ਹੀ ਅਫਸੋਸ ਦੀ ਗੱਲ ਹੈ ਜੋ ਕਿ ਇੱਥੇ ਅੱਜ ਇੱਥੋਂ ਬੂਟਾ ਪੁੱਟ ਦਿੱਤਾ ਗਿਆ। ਮੈਂ ਤਾਂ ਸਮਝਦਾ ਅੱਜ ਭਾਈ ਲక్ష్ਮਣ ਸਿੰਘ ਵੀ ਸੋਚਦੇ ਹੋਣੇ ਨੇ ਕਿ ਉਦੋਂ ਤੇ ਜਿਹੜੇ ਅ, ਮੈਂ ਆਪਣੀ ਸ਼ਹਾਦਤ ਦੇ ਕੇ ਉੱਥੋਂ ਅ, ਨਰੈਣੋਂ ਨੂੰ ਕੱਢਿਆ ਸੀ, ਲੇਕਿਨ ਅੱਜ ਜਿਹੜੀ ਸ਼੍ਰੋਮਣੀ ਕਮੇਟੀ ਦੇ ਨਰੈਣੋਂ ਨੇ ਔਰ ਇਹਨਾਂ ਦਾ ਤਾਲਮੇਲ ਪਰਿਵਾਰ ਦਾ ਉਹਦੇ ਨਾਲ ਹੋ ਗਿਆ। ਬਹੁਤ ਹੀ ਅਫਸੋਸ ਦੀ ਗੱਲ ਹੈ ਜੀ।
ਬਹੁਤ ਅਫਸੋਸ ਦੀ ਗੱਲ ਹੈ। ਭਾਈ ਸਾਹਿਬ ਨੇ ਬੜਾ ਰੋਸ ਜਤਾਇਆ ਕਿ ਮਿਰਜੇ ਵਾਲੇ ਜੰਡ ਨੂੰ ਤੇ ਅਸੀਂ ਪ੍ਰਚਾਰ ਰਹੇ ਹਾਂ ਦਿਨ ਰਾਤ, ਜਿਹੜਾ ਉਹ ਸ਼ਹੀਦਾਂ ਦੀ ਇੱਕ ਯਾਦਗਾਰੀ ਸੀਗੀ, ਉਹ ਜੰਡ ਇੱਥੇ ਲਗਾ ਕੇ ਗਏ ਸੀ ਭਾਈ ਬਲਦੇਵ ਸਿੰਘ ਵਡਾਲਾ, ਮੁੱਖ ਸੇਵਾਦਾਰ ਸਿੱਖ ਸਦਭਾਵਨਾ ਦਲ, ਤੇ ਉਹ ਉਹ ਜੰਡ ਇਹਨਾਂ ਨੇ ਇੱਥੋਂ ਪੁੱਟ ਦਿੱਤਾ। ਤੁਸੀਂ ਵੇਖ ਸਕਦੇ ਹੋ, ਵਿਖਾਉਂਦੇ ਵਾਂ ਇੱਥੋਂ ਜਿਹੜਾ ਕਿ ਇਹਨਾਂ ਦੇ ਕਹਿਣ ਦੇ ਅਨੁਸਾਰ ਇੱਥੇ ਜਿਹੜੇ ਜੰਡ ਲਾਏ ਗਏ, ਥੱਲੇ ਵਿਖਾ ਸਾਡੇ ਸੰਗਤਾਂ ਨੂੰ, ਜਿਹੜਾ ਇੱਥੇ ਜੰਡ ਲਾਏ ਗਏ, ਇਸ ਟਾਈਮ ਉਹ ਜੰਡ ਇੱਥੇ ਮੌਜੂਦ ਨਹੀਂ ਹੈ। ਕਿਤੇ ਨਾ ਕਿਤੇ ਇਹਦੇ ਪਿੱਛੇ ਅਸੀਂ ਚਲੋ ਪਰਿਵਾਰ ਵਾਲਿਆਂ ਦਾ ਪੱਖ ਜਾਣਨ ਦੀ ਵੀ ਆਪਾਂ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ। ਪਰਿਵਾਰ ਵਾਲਿਆਂ ਦਾ ਪੱਖ ਅਸੀਂ ਜ਼ਰੂਰ ਜਾਣਾਂਗੇ ਕਿ ਇਹ ਆਪਾਂ ਤੁਸੀਂ ਪਰਿਵਾਰ ਵਾਲਿਆਂ ਦਾ ਪੱਖ ਜਾਣਨ ਦੀ ਜ਼ਰੂਰ ਕੋਸ਼ਿਸ਼ ਕੀਤੀ ਕਿ ਨਹੀਂ?
ਅ, ਤਕਰੀਬਨ ਮਾਰਚ ਦੇ ਵਿੱਚ ਸਭ ਤੋਂ ਪਹਿਲਾਂ ਇੱਥੇ ਘਰ ਵਿੱਚ ਆਣ ਕੇ ਅਸੀਂ ਖਾਲਸਾ ਜੀ ਬਹਿ ਕੇ ਪੂਰੇ ਪਰਿਵਾਰ ਦੇ ਨਾਲ ਮੀਟਿੰਗ ਕਰਕੇ ਗਏ, ਉਹਨਾਂ ਦੇ ਸੱਦੇ ਨਾਲ ਇਸ ਜਗ੍ਹਾ ਤੇ ਅਰਦਾਸ ਬੇਨਤੀ ਕੀਤੀ ਹੈ।
ਅੱਛਾ।
ਸਾਰੀਆਂ ਸਾਡੇ ਕੋਲ ਫੋਟੋਆਂ ਨੇ, ਉੱਥੇ ਗੱਲਬਾਤ ਹੋਈ ਹੈ ਕਿ ਅੱਜ ਤੋਂ ਪਹਿਲਾਂ ਸਾਨੂੰ ਸ਼੍ਰੋਮਣੀ ਕਮੇਟੀ ਨੇ ਬਿਲਕੁਲ ਨਹੀਂ ਪੁੱਛਿਆ, ਲੇਕਿਨ ਹੁਣ ਕੀ ਗੱਲ ਹੋ ਗਈ ਹੈ ਪਤਾ ਨਹੀਂ।
ਹੂੰ
ਪੂਰੇ ਸੌ ਸਾਲ ਪਹਿਲਾਂ ਭਾਈ ਸਾਹਿਬ ਦੀ ਫੋਟੋ ਨਹੀਂ ਲੱਗੀ ਲਛਮਣ ਸਿੰਘ ਹੁਣਾਂ ਦੀ ਅਜਾਇਬ ਘਰ ਵਿੱਚ, ਅੱਜ ਹੀ ਕਿਉਂ ਲੱਗ ਰਹੀ ਹੈ ਇੱਥੇ ਇਸ ਜਗ੍ਹਾ ਤੇ?
ਤੋਂ ਨਿਕਲੀ ਤੁਹਾਡੀ ਕੌਮ ਅੱਜ ਫਖਰ ਨਾਲ ਦਿਲ ਉੱਚਾ ਕਰਕੇ ਕਿਹਾ, ਫਖਰ ਨਾਲ ਕਿਹਾ ਕਰੋ, ਅਸੀਂ ਉਸ ਦੇ ਵਾਰਸ ਹਾਂ ਜਿਹਨਾਂ ਸਿੱਖਾਂ ਨੇ ਇਸ ਕੌਮ ਦੀ ਖਾਤਰ ਆਪਣਾ ਆਪਾ ਕੁਰਬਾਨ ਕਰ ਦਿੱਤਾ। ਅਸੀਂ ਕਿੱਥੇ ਬੈਠੇ ਹਾਂ? ਯਾਦ ਕਰਦੇ ਕਿ ਅੱਖਾਂ ਸਾਹਮਣੇ ਸੀਨ ਲੈ ਕੇ ਆਓ ਕਿ ਨਨਕਾਣਾ ਸਾਹਿਬ ਦੇ ਗੁਰਦੁਆਰੇ ਦੇ ਅੰਦਰ ਇੱਕ ਵਾਰੀ ਕੀ ਹਾਲਾਤ ਹੋਣਗੇ। ਹੋ ਗਿਆ, ਮੈਂ ਵੀ ਸ਼ਹੀਦ ਹੋਣਾ। ਜਦੋਂ ਆਵਾਜ਼ ਆਈ।
ਇੱਥੇ ਜਗ੍ਹਾ ਬਹਿ ਕੇ ਆਪਾਂ ਸੌ ਸਾਲਾਂ ਤੁਹਾਡੇ ਨਾਲ ਮਨਾਵਾਂਗੇ, ਤੁਹਾਂ ਸਾਡੇ ਨਾਲ ਸਹਿਯੋਗ ਦਿੱਤਾ। ਲੇਕਿਨ ਅੱਜ ਮੈਨੂੰ ਸਮਝ ਨਹੀਂ ਆਉਂਦੀ ਇਹ ਜਿਹੜਾ ਪਰਿਵਾਰ ਹੈ ਜਾਂ ਤੇ ਉਹਨਾਂ ਦੇ ਨਾਲ ਮਿਲ ਗਿਆ, ਇਹ ਤੇ ਖਾਲਸਾ ਜੀ ਆਉਣ ਵਾਲਾ ਪੰਥ ਜਾਂ ਸੰਗਤ ਇਹੀ ਪੂਰਾ ਨਿਰਣਾ ਨਿਰਣਾ ਲੈ ਸਕਦੀ ਹੈ ਕਿ ਇਹਨਾਂ ਪ੍ਰਤੀ ਕੀ ਹੋਣਾ ਚਾਹੀਦਾ।
ਨਹੀਂ ਲੱਗ ਇਹ ਇੱਕ ਹੋਰ ਵੀਰ ਜੀ ਮੈਂ ਸ- ਸਵਾਲ ਪ- ਪੁੱਛਣਾ ਚਾਹੁੰਦਾ ਤੁਹਾਡੇ ਕੋਲ ਵੀ ਇਹ ਹੋਲੇ ਮਹੱਲੇ ਤੇ ਇਸ ਪਰਿਵਾਰ ਦੀ ਹੋਂਦ ਬਹੁਤ ਘੱਟ ਲੋਕ ਜਾਣਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ।
ਹੋਲੇ ਮਹੱਲੇ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਸਟੇਜ ਤੇ ਅ, ਅ, ਬੁਲਾ ਕੇ ਇਸ ਪਰਿਵਾਰ ਨੂੰ ਸਨਮਾਨਿਤ ਕੀਤਾ ਤੇ ਸੰਗਤਾਂ ਦੇ ਰੂਬਰੂ ਕਰਾਇਆ ਵੀ ਇਹ ਆ ਪਰਿਵਾਰ ਉਹ ਜਿਹੜਾ ਵਾ ਭਾਈ ਲక్ష్ਮਣ ਸਿੰਘ ਜੀ ਸ਼ਹੀਦ ਦਾ ਅੱਗੇ ਜਿਹੜੀ ਇਹ ਕੁੱਲ ਚੱਲਦੀ ਆ ਰਹੀ ਆ। ਤੇ ਉਹ ਕਿਵੇਂ ਤੁਸੀਂ ਇਹਨੂੰ ਲੈਂਦੇ ਵੀ ਇਹ ਕਿਉਂ ਭੁੱਲ ਕੇ ਉਹ ਉਹ ਵੀ ਪਲ ਭੁੱਲ ਗਏ ਨੇ, ਕਿੰਨਾ ਸਨਮਾਨਿਤ ਕੀਤਾ ਇਹ ਪਰਿਵਾਰ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਏ ਨੇ।
ਦੇਖੋ ਜੀ ਖਾਲਸਾ ਜੀ, ਮੈਂ ਤੇ ਇਹ ਕਹਿਣਾ ਕਿ ਜਿਹੜਾ ਭਾਈ ਬਲਦੇਵ ਸਿੰਘ ਜੀ ਵਡਾਲਾ ਹੁਣਾਂ ਨੇ ਇਹ ਆਰੰਭਿਆ ਸੀ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹੋਕਾ, ਸ਼ਹੀਦ ਭਾਈ ਲਛਮਣ ਸਿੰਘ ਦੀ ਸੋਚ ਨੂੰ ਪਹਿਰਾ ਦਿੱਤਾ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੇ ਵਿੱਚ ਹੀ ਉੱਥੋਂ ਸ਼ੁਰੂਆਤ ਕੀਤੀ ਸੀ।
ਹੂੰ ਹੂੰ
ਤੇ ਜੇ ਹੁਣ ਕੇ ਗੁਰਦੁਆਰੇ ਪ੍ਰਬੰਧ ਦੇ ਵਿੱਚ ਜਿੱਦਾਂ ਸੁਧਾਰ ਕਮੀ ਆ ਰਹੀ ਹੈ ਉਹਨਾਂ ਨੂੰ ਦੂਰ ਕਰਨ ਵਾਸਤੇ। ਰਹੀ ਗੱਲ ਇਸ ਪਰਿਵਾਰ ਦੀ, ਜਦੋਂ ਸਾਨੂੰ ਪਤਾ ਲੱਗਾ ਕਿ ਇਹ ਅਸਲੀ ਪਰਿਵਾਰ ਜਿਹੜਾ ਗੋਦਰਪੁਰੇ ਆ, ਇਹਨਾਂ ਨੂੰ ਤੇ ਫਿਰ ਮੇਰੇ ਖਿਆਲ ਕੋਈ ਜ਼ਮੀਨ ਵੀ ਅਲਾਟ ਹੋਈ ਹੈ, ਠੀਕ ਹੈ ਜੀ।
ਹੂੰ ਹੂੰ
ਬਾਕੀ ਇਹਨਾਂ ਨੂੰ ਇਹ ਅਨੰਦਪੁਰ ਸਾਹਿਬ ਦੇ ਪਿਛਲੇ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਉੱਥੇ ਵੀ ਸਨਮਾਨਿਤ ਕੀਤਾ ਗਿਆ। ਇਹਨਾਂ ਨੇ ਬਹੁਤ ਸਾਡਾ ਉੱਥੇ ਇਤਮਾਨ ਇਹਨਾਂ ਦਾ ਕੀਤਾ, ਸਾਡਾ ਵੀ ਇਹਨਾਂ ਨੇ ਕੀਤਾ, ਪਰ ਪਤਾ ਨਹੀਂ ਇਹ ਕੋਈ ਇਹਨਾਂ ਦੇ ਨਾਲ ਕੋਈ ਕੀ ਇਹਨਾਂ ਦੇ ਗੱਲ ਮਲ ਗਿਟਮਿਟ ਹੋ ਗਈ ਹੈ ਸ਼੍ਰੋਮਣੀ ਕਮੇਟੀ ਦੇ ਨਾਲ, ਜਿਹੜੀ ਇਹਨਾਂ ਦੇ ਨਾਲ ਮਿਲ ਕੇ ਔਰ ਇਹ ਜਿਹੜਾ ਮੈਂ ਤੇ ਨਾ ਇਹ ਇੱਕ ਰੈਲੀ ਹੋ ਰਹੀ ਹੈ, ਨਾ ਕਿ ਸ਼ਹੀਦ ਨਹੀਂ ਨਹੀਂ ਮਨਾਇਆ ਜਾ ਸਕਦਾ।
ਸ਼ਹੀਦੀ ਦਿਵਸ ਨਹੀਂ ਮਨਾਇਆ ਜਾ ਰਿਹਾ, ਇੱਕ ਰੈਲੀ ਹੋ ਰਹੀ ਹੈ, ਇੱਕ ਪਾਰਟੀ ਦਾ ਪ੍ਰਚਾਰ ਲੱਗਦਾ ਵਾ। ਇਹ ਨੇ ਭਾਈ ਬਲਜੀਤ ਸਿੰਘ ਜੀ ਸ਼ਿਕਾਰ ਮਸੀਆਂ। ਵਾਹਿਗੁਰੂ ਜੀ ਕਾ ਖਾਲਸਾ।
Subscribe. Click on the bell. Like, comment, share.